ਹਾਂਜੀ ਪੁੱਤ, ਬੈਠੋ ਸਾਰੇ ਬੱਚੇ। Good morning to all of you. ਹਾਂਜੀ, ਤੁਹਾਨੂੰ ਪਤਾ ਨਾ ਪੁੱਤ, ਆਪਣੇ ਤੇ ਕੁਦਰਤੀ ਆਫਤ ਆਈ ਆ ਤੇ ਉਹਦਾ ਨਾਂ ਕੀ ਆ? ਹੜ੍ਹ। ਹੜ੍ਹਾਂ ਕਰਕੇ ਬਹੁਤ ਪੁੱਤ ਬਹੁਤ ਨੁਕਸਾਨ ਹੋਇਆ ਹਨਾ। ਤੁਸੀਂ ਸਾਰੇ ਬੱਚੇ ਮੈਨੂੰ ਦੱਸੋ, ਤੁਹਾਡੇ ਘਰਾਂ 'ਚ ਪਾਣੀ ਆਇਆ ਮੀਂਹ ਦਾ?
ਮੈਮ ਜੀ, ਮੇਰੇ ਡੈਡੀ ਨੇ ਜੀ ਛੱਤ ਤੇ ਜੀ ਲਿਫਾਫਾ ਪਾਤਾ ਸੀ।
ਅੱਛਾ, ਤੁਹਾਡੀ ਛੱਤ ਚੋਣ ਲੱਗ ਗਈ ਸੀ ਪੁੱਤ? ਓਕੇ। ਸੋਹਣੇ ਪੁੱਤ, ਤੁਹਾਡੇ ਘਰੇ ਠੀਕ ਆ? ਮੀਂਹ ਦਾ ਪਾਣੀ ਤਾਂ ਨਹੀਂ ਆਇਆ ਛੱਤਾਂ ਤੇ? ਠੀਕ ਆ। ਪੁੱਤ, ਤੁਹਾਡੇ ਪਾਣੀ ਤਾਂ ਨਹੀਂ ਆਇਆ ਘਰੇ?
ਆਇਆ।
ਕਿੰਨਾ ਕੁ?
ਬਾਦਾ।
ਕਿੰਨਾ ਕੁ ਆਇਆ ਪੁੱਤ ਪਾਣੀ?
ਮੈਮ ਜੀ, ਸਾਡੇ ਨਾ ਛੱਤੇ ਡਿੱਗਣ ਲੱਗ ਗਏ ਸੀ ਤੇ ਨਾ ਮੇਰੀ ਮੰਮਾ ਨੇ ਭਾਂਡੇ ਧਰਤੇ ਸੀ।
ਅੱਛਾ, ਵੀ ਜਦੋਂ ਛੱਤਾਂ ਚੋਣ ਲੱਗ ਗਈ ਸੀ, ਭਾਂਡੇ ਧਰੇ ਸੀ ਨੀਚੇ?
ਹਾਂਜੀ ਮੈਮ।
ਓਕੇ ਪੁੱਤ। ਤੇ ਮਨਵੀਰ, ਤੁਹਾਡੇ ਪੁੱਤ?
ਜੀ ਜੀ ਸਾਡੇ ਸੱਤ ਚਾਰ ਲੱਗ ਗਏ ਸੀ ਜੀ, ਉਹਦੇ ਮਿੱਟੀ ਪਾਤੀ ਸੀ ਜੀ।
ਮਿੱਟੀ ਪਾਈ ਸੀ। ਤੁਸੀਂ ਪੁੱਤ?
ਮੈਮ ਜੀ, ਅਸੀਂ ਨਾ ਗਿੱਲੀ ਮਿੱਟੀ ਨੂੰ ਹਟਾਤਾ ਸੀ ਜੀ।
ਉਹਦੇ ਸੁੱਕੀ ਮਿੱਟੀ ਪਾਈ ਫਿਰ?
ਹਾਂਜੀ।
ਓਕੇ। ਤੁਸੀਂ ਪੁੱਤ ਰਣਵੀਰ, ਮੀਂਹ ਨਾਲ?
ਜਦੋਂ ਨਾ ਸੱਤਾਂ ਚਾਰ ਲੱਗ ਗਿਆ ਸੀ, ਉਦੋਂ ਕਾਗਜ਼ ਪਾਤੇ ਸੀ।
ਕਾਗਜ਼ ਪਾਤੇ ਸੀ। ਤੁਸੀਂ ਸ਼ਿਵੂ ਪੁੱਤ?
ਸਾਡੇ ਤਾਂ ਆਇਆ ਨਹੀਂ ਜੀ।
ਤੁਹਾਡੇ ਛੱਤਾਂ ਠੀਕ ਰਹੀਆਂ?
ਹਾਂਜੀ।
ਓਕੇ, ਚਲੋ ਠੀਕ ਹੈ, ਵਾਹਿਗੁਰੂ। ਪੁੱਤ, ਤੁਹਾਡੇ ਮੀਂਹ ਕਿੰਨਾ ਆਇਆ ਸੀ?
ਆਇਆ ਸੀਗਾ।
ਕਿੰਨਾ ਕੁ?
ਬਹੁਤ ਆਇਆ।
ਬਹੁਤ ਆਇਆ। ਗੋਲੂ, ਤੁਹਾਡੇ ਪੁੱਤ ਮੀਂਹ ਆਇਆ ਸੀ? ਪਾਣੀ ਕਿੰਨਾ ਕੁ ਆ ਗਿਆ ਸੀ ਘਰੇ? ਇੰਨਾ ਆ ਗਿਆ ਸੀ। ਚਲੋ ਪੁੱਤ, ਵਾਹਿਗੁਰੂ ਅੱਗੇ ਅਰਦਾਸ ਕਰਦੇ ਆ, ਠੀਕ ਹੈ ਜੀ, ਸਾਰੇ ਆਪਣੇ ਠੀਕ ਠਾਕ ਹੋ ਜਾਣ। ਹਾਂਜੀ ਪੁੱਤ।
ਸਾਡੇ ਨਾ ਆਸ਼ੂ ਦੇ ਨਾ ਤਾਜ ਦੇ ਧਰਿਆ ਹੋਇਆ ਜੀ ਤੋਠੇ ਤੇ।
ਕਾਗਜ਼ ਤੇਰੇ। ਹਾਂ ਪੁੱਤ, ਅੱਜ ਦੇਖੋ ਸਕੂਲ ਖੁੱਲੇ ਆ, ਤੁਸੀਂ ਸਾਰੇ ਬੱਚੇ ਆਏ ਹੋ। ਵਾਹਿਗੁਰੂ ਆਈ ਕਿਰਪਾ ਕਰੇ। ਸਾਰੇ ਬੱਚੇ ਹੱਥ ਜੋੜੋ ਕਿ ਵਾਹਿਗੁਰੂ ਜੀ ਇਹ ਗੁ- ਹਾਂਜੀ, ਸਾਰੇ ਪੁੱਤ ਆਪਾਂ ਅਰਦਾਸ ਕਰਦੇ ਆਂ ਵੀ ਛੇਤੀ ਤੋਂ ਛੇਤੀ ਪੰਜਾਬ ਦਾ ਮਾਹੌਲ ਹੈ ਜਿਹੜਾ ਬਿਲਕੁਲ ਠੀਕ ਹੋ ਜੇ ਤੇ ਕੁਦਰਤੀ ਆਫਤ ਤੋਂ ਸਾਰੇ ਭੈਣ ਭਰਾ ਠੀਕ ਹੋ ਜਾਣ ਪੁੱਤ, ਠੀਕ ਹੈ ਸਾਰੇ ਬੱਚੇ।
ਵਾਹਿਗੁਰੂ ਜੀ, ਹਰ ਰੋਗ ਸਾਰੇ ਕਿਤੇ ਖੁਸ਼ੀਆਂ ਖੁਸ਼ੀਆਂ ਕਰ।
ਵਾਹਿਗੁਰੂ ਵਾਹਿਗੁਰੂ। ਪੁੱਤ, ਸੱਚਾ ਪਾਤਸ਼ਾਹ ਜ਼ਰੂਰ ਸੁਣੂਗਾ ਬੱਚਿਆਂ ਦੀ ਪੁੱਤ, ਬਿਲਕੁਲ ਠੀਕ ਹੋ ਜੂ ਸਾਰਾ ਕੁਝ।